ਰਾਮ ਬੋਲੇ, ਉਹ ਰਾਮ ਦੀ ਆਵਾਜ਼ ਹੈ, ਉਹ ਦੇਵ ਹੈ। ਉਹ ਸ਼ੁੱਧ ਗਿਆਨ, ਉਹ ਚੰਗੀ ਰਾਏ ਦਿੰਦੀ ਹੈ ਵੀ ਆਹ ਮਾੜਾ ਕੰਮ ਹੈ ਨਾ ਕਰ, ਝੂਠ ਹੈ ਨਾ ਬੋਲ, ਦੂਜਾ ਹੱਕ ਨਾ ਖਾ, ਇਨਸਾਫ ਹੱਕ ਤੇ ਖੜ, ਇਹ ਦੇਵ ਹੈ।
ਮਹਾਦੇਵ ਹੂੰ ਕੇ ਦੇਵਨਾਥ।
ਜਿਹੜੇ ਦੇਵਨਾਂ ਦਾ ਦੇਵ ਹੈ, ਮਹਾਦੇਵ ਹੈ, ਤੋਂ ਫਿਰ ਵੱਡਾ ਦੇਵਤਿਆਂ ਦਾ ਵੀ Guru. ਜਿਵੇਂ ਸ਼ਿਵ ਜੀ ਨੂੰ ਮਹਾਦੇਵ ਕਹਿੰਦੇ ਨੇ, ਜਿਵੇਂ ਆਪਾਂ ਪੰਚਾਂ ਚੋਂ ਇੱਕ ਸਰਪੰਚ ਬਣ ਜਾਂਦਾ, ਪਹਿਲਾਂ ਪੰਚ ਹੁੰਦੇ ਨੇ, ਫਿਰ ਸਰਪੰਚ ਬਣ ਜਾਂਦਾ, ਸਰਪੰਚ ਉਹ ਮਹਾਦੇਵ ਹੋ ਗਿਆ। ਮਹਾਦੇਵ ਨੂੰ ਕਿ ਦੇਵਨਾਥ, ਉਹਨਾਂ ਵਾਸਤੇ ਫਿਰ ਨਾਥ ਕਿ ਉਹਨਾਂ ਦਾ ਉਹ ਵੀ ਤੇਰੇ ਕਾਬੂ 'ਚ ਨੇ, ਉਹਨਾਂ ਵਾਸਤੇ ਨਾਥ ਉਹ ਵੀ ਤੇਰੇ ਕਾਬੂ 'ਚ ਨੇ, ਨੱਥ ਪਾਈ ਉਹਨਾਂ, ਉਹ ਵੀ ਤੇਰੇ ਭਾਣੇ 'ਚ ਹੁਕਮ 'ਚ ਨੇ।
ਦੇਵਨਾਥ।
ਉਹ ਵੀ ਜਦ ਤੂੰ ਸਿਖਾਇਆ ਉਹਨਾਂ ਨੂੰ ਉਹੀ ਮੈਸੇਜ ਦੇ ਰਹੇ ਨੇ ਇੱਥੇ। Bhagat ਦੇਵਨਾਥ, ਭਗਤਾਂ ਦਾ ਦੇਵਨਾਥ ਹੈ ਤੂੰ, Bhagat ਤੇਰੇ ਭਾਣੇ 'ਚ ਨੇ, ਹੁਕਮ 'ਚ ਨੇ, Bhagat ਤੇਰੇ ਭਾਣੇ ਦੇ ਵਿੱਚ ਚੱਲਦੇ ਨੇ, ਉਹਨਾਂ ਦਾ ਨਾਥ ਹੈ ਤੂੰ, ਆਪ ਨਾਥ ਹੈ, ਆਪ ਨਾਥ ਨਾਥੀ ਸਭ। ਮਹਾਦੇਵਨ ਕੇ ਦੇਵਨਾਥ ਭੂਮ ਕੇ ਭਜਈਆ,
ਦੇਵਨਾਥ। ਭੂਮ ਕੇ ਭਜਈਆ ਹੈ ਮੁਹੱਈਆ ਮਹਾਬਾਲਕ। ਭੂਮ ਕੇ ਭਜਈਆ
ਕਿਉਂਕਿ ਤੂੰ ਭੂਮ ਕਾ ਭਜਈਆ, ਭੂਮ ਦਾ ਭਜਈਆ ਰਾਜਾ ਵਿਸ਼ਨੂੰ, ਭੂਮ ਤੇ ਕਬਜ਼ਾ ਕਰਨ ਵਾਲਾ। ਸ਼ਿਵ ਜੀ ਨਹੀਂ ਭੂਮ ਤੇ ਕਬਜ਼ਾ ਕਰਨ ਵਾਲਾ, ਦੇਵਨਾਥ ਨਹੀਂ ਭੂਮ ਤੇ। ਸ਼ਿਵ ਜੀ ਜਿਹੜਾ ਹੈਗਾ ਉਹ ਭੂਮ ਤੇ ਕਬਜ਼ਾ ਨਹੀਂ ਕਰਦਾ ਹੈ, ਉਹ ਕਰਦਾ ਵਿਸ਼ਨੂੰ। ਦੋ ਕੈਟਾਗਰੀਆਂ ਅੱਡ ਅੱਡ ਨੇ, ਦੋਵੇਂ Bhagat ਮੰਨਦੇ ਨੇ ਆਪਣੇ ਆਪ ਨੂੰ। ਉਹ ਕਹਿੰਦੇ ਨੇ ਜਿਹੜੀ ਧਰਤੀ ਹੈ ਤੋਂ ਲਾਭ ਉਠਾ ਕੇ ਗਰੀਬਾਂ 'ਚ ਇੱਕੋ ਜਿਹਾ ਵੰਡੋ, ਕੋਈ ਧੱਕਾ ਨਾ ਕਰੇ ਦੂਏ ਦਾ, ਦੂਏ ਦਾ ਹੱਕ ਨਾ ਖਾਵੇ। ਵਿਸ਼ਨੂੰ ਦਾ ਅਸਲ 'ਚ ਮਤਲਬ ਇਹ ਹੈ, ਜਿਹਨੂੰ ਵਿਸ਼ਨੂੰ ਦਾ ਅਵਤਾਰ ਮੰਨਿਆ Gurbani ਨੇ, ਉਹ ਕਹਿੰਦਾ ਸਾਰਿਆਂ ਨੇ ਇੱਕੋ ਜਿਹਾ ਹੱਕ ਰੱਖੇ ਸਾਰੀ ਧਰਤੀ ਤੇ, ਧਰਤੀ ਦੇ ਜਿੰਨੇ ਪਦਾਰਥ ਨੇ ਸਭ ਦਾ ਇੱਕੋ ਜਿਹਾ ਹੱਕ ਕਾਇਮ ਕਰੇ, ਉਹ ਆਪਣਾ ਵੀ ਓਨਾ ਹੀ ਰੱਖੇ, ਮੇਰਾ ਵੀ ਫਾਲਤੂ ਨਹੀਂ। ਕਿਸੇ ਨਾ ਕਿਸੇ ਤਰੀਕੇ ਨਾਲ ਕਮਿਊਨਿਸਟ ਇਹੀ ਗੱਲ ਕਹਿੰਦੇ ਨੇ, ਕਿਸੇ ਨਾ ਕਿਸੇ ਤਰੀਕੇ ਨਾਲ ਗੱਲ ਤਾਂ ਇਹੀ ਕਹਿੰਦੇ ਨੇ, ਪਰ ਉੱਥੇ ਵੀ ਫਿਰ ਬੜਾ ਛੋਟਾ ਹੈਗਾ ਉਹਨਾਂ 'ਚ ਵੀ, ਉਹ ਵੀ ਚਾਹੁੰਦੇ ਨੇ ਮੇਰੀ ਹਕੂਮਤ ਹੋਊਗੀ ਮੇਰੀ ਹੋ ਰਹੇ। ਉਹ ਕਮਜ਼ੋਰੀ ਜਿਹੜੀ ਹੈ ਆਦਮੀ ਦੇ ਵਿੱਚ, ਜਨਰਲ ਕਮਜ਼ੋਰੀ, ਉਹ ਨਹੀਂ ਹੋਣਾ ਚਾਹੀਦਾ, ਗਿਆਨ ਨਹੀਂ ਨਾ ਹੈ ਉਹ। ਅਗਿਆਨਤਾ ਜੇ ਗੱਲ ਕਰਨੀ ਚਾਹੋ, ਅਗਿਆਨਤਾ ਨਾਲ ਗੱਲ ਨਹੀਂ ਹੋ ਸਕਦੀ, ਵਿਕਾਰਾਂ ਤੇ ਕਾਬੂ ਨਹੀਂ ਪਾਇਆ ਜਾ ਸਕਦਾ ਅਗਿਆਨਤਾ ਨਾਲ। ਆਦਮੀ ਤਾਂ ਜਨਰਲ ਆਦਮੀ ਹੀ ਹੈ, ਸਾਰੇ ਆਦਮੀ ਨੇ, ਕਮਜ਼ੋਰੀਆਂ ਹੈ ਆਪਣੇ ਵਾਸਤੇ, ਉਹਦੀ ਹਮਦਰਦੀ ਆਪਣੇ ਬੰਦੇ ਵਾਸਤੇ, ਦੂਜੇ ਵਾਸਤੇ ਇੱਕੋ ਜਿਹਾ ਮੰਨਣਾ ਬੜੀ ਮੁਸ਼ਕਲ ਗੱਲ ਹੈ। ਸਭ ਨੂੰ ਇੱਕੋ ਜਿਹਾ ਮੰਨਣਾ, ਬੈਰੀ ਔਰ ਮਿੱਤਰ ਨੂੰ ਇੱਕੋ ਜਿਹਾ ਮੰਨਣਾ ਬੜੀ ਮੁਸ਼ਕਲ ਗੱਲ ਹੈ। ਉਹ ਡਿਵੈਲਪਮੈਂਟ ਉਹਨਾਂ ਦੀ ਹੈ ਨਹੀਂ, ਧਰਮ ਨੂੰ ਮੰਨਦੇ ਨਹੀਂ ਨਾ ਹੋਣ। ਉਹ ਡਿਵੈਲਪਮੈਂਟ ਜਿੰਨਾ ਚਿਰ ਹੈ ਨਹੀਂ, ਇੱਕੋ ਜਿਹਾ ਵੰਡਿਆ ਨਹੀਂ ਜਾ ਸਕਦਾ, ਸਭ ਨੂੰ ਕੀਤਾ ਨਹੀਂ ਜਾ ਸਕਦਾ। ਭੂਮ ਕੇ ਭਜਈਆ
ਮੁਹੱਈਆ ਮਹਾਬਾਲਕ।
ਮੋਹੀਆ ਮਹਾ ਮਾਲਕ, ਇਹ ਬਹੁਤ ਛੋਟਾ ਜਿਹਾ ਬੱਚਾ ਹੈ, ਉਹਦੇ ਨਾਲ ਤੈਨੂੰ ਜ਼ਿਆਦਾ ਮੋਹ ਹੈ। ਮਹਾਂ ਬਾਲ ਹੈ, ਛੋਟਾ ਬਾਲ ਹੈ ਨਾ ਜਿਹੜਾ, ਉਹ ਸਾਰਿਆਂ ਨੂੰ ਉਹਦੇ ਨਾਲ ਮੋਹ ਹੁੰਦਾ ਕੁਦਰਤੀ, ਕਿ ਉਹਦੇ ਅੰਦਰ ਪੁੰਨ ਪਾਪ ਨਹੀਂ ਨਾ ਹੁੰਦਾ। ਜੋ ਛੋਟੇ ਬੱਚੇ ਦੋ ਆ ਬੈਰ ਵਿਰੋਧ ਨਹੀਂ ਹੁੰਦਾ, ਸਭ ਨੂੰ ਇੱਕੋ ਜਿਹਾ ਸਮਝਦਾ। ਇਸ ਕਰਕੇ ਬਾਲ ਬੁੱਧ ਨੂੰ ਤੂੰ ਬਹੁਤ ਅੱਛਾ ਸਮਝਦਾ। ਜਿੰਨੀ ਵੀ ਬਾਲ ਬੁੱਧ ਹੈ, ਉਹ ਚਾਹੇ ਸਿਆਣਾ ਬਾਲ ਬੁੱਧ ਹੈ ਜਿਹਦੇ ਕੋਲ, ਉਹਦੇ ਨਾਲ ਤੈਨੂੰ ਸਪੈਸ਼ਲ ਮੋਹ ਹੈ। ਤੈਨੇ ਹਾਂ, ਉਹਦੇ ਨਾਲ ਮੋਹ ਤੇਰਾ ਜ਼ਿਆਦਾ ਹੈ ਬਾਲ ਬੁੱਧ ਵਾਲੇ ਨਾਲ।
ਮੋਹਈਆ ਮਹਾ ਬਾਲ ਕੇ।
ਜਿਹੜੀ ਸ਼ਰਾਰਤੀ ਬੁੱਧੀ ਉਹਦੇ ਨਾਲ ਮੋਹ ਘਟ ਜਾਂਦਾ ਫਿਰ ਗਾਹਾਂ ਜਾ ਕੇ। ਜਿਹੜਾ ਤੇਰੇ ਕੰਮ 'ਚ ਵਿਘਨ ਪਾਉਣ ਲੱਗ ਜਾਂਦਾ, ਉਹਦੇ ਨਾਲ ਮੋਹ ਘਟ ਜਾਂਦਾ। ਜੋ ਤੂੰ ਕਰ ਰਿਹਾ ਉਹਦੇ 'ਚ ਵਿਘਨ ਰੋੜੇ ਅਟਕਾਉਣ ਲੱਗ ਜਾਂਦਾ ਨਾ ਜਿਹੜਾ, ਉਹਦੇ ਵਿੱਚ ਜਿਹੜੀ ਅਕਲ ਤੇਰੇ ਕੰਮ 'ਚ ਅੜਿੱਕਾ ਬਣਨ ਲੱਗ ਜਾਂਦੀ ਹੈ ਨਾ ਜ਼ਿਆਦਾ, ਜੋ ਤੂੰ ਕਰ ਰਿਹਾ ਸੰਸਾਰ 'ਚ, ਉਹਦੇ ਨਾਲ ਮੋਹ ਘਟ ਜਾਂਦਾ। ਵਹੀ ਆ ਮਹਾ ਬਾਲ ਕੇ। ਹਾਂ,
ਰਾਜਨ ਕੇ ਰਾਜਾ ਮਹਾ ਸਾਜ ਹੂੰ ਕੇ ਸਾਜਾ,
ਮਹਾ ਰਾਜਨ ਕੇ ਰਾਜਾ, ਤੂੰ ਰਾਜਾ ਦਾ ਵੀ ਰਾਜਾ। ਮਹਾ ਸਾਜ ਹੂੰ ਕੋ ਸਾਜਾ, ਸਾਜ ਸਮਾਨ ਰਾਜਿਆਂ ਕੋਲ ਹੁੰਦਾ ਨਾ ਬਹੁਤ ਜ਼ਿਆਦਾ। ਤੇਰੇ ਕੋਲ ਸਾਜ ਸਮਾਨ ਕਿਹਾ ਜਾ, ਘਰ ਤਾਂ ਤੇਰੇ ਸਭ ਕੁਝ ਹੈ, ਰਾਜੇ ਦੇ ਘਰ ਤਾਂ ਸਭ ਕੁਝ ਨਾ ਹੋਵੇ ਚਾਹੇ, ਤਾਂ ਹੀ ਭੱਜਿਆ ਫਿਰਦਾ ਨਾ ਉਹ ਹੋਰ, ਉਹ ਵੀ ਖੋਲਾਂ, ਉਹ ਵੀ ਖੋਲਾਂ, ਉਹਦੇ ਘਰ ਕਮੀ ਹੈ। ਤੇਰੇ ਘਰ ਕਮੀ ਕੋਈ ਹੈ ਨਹੀਂ, ਇਸ ਕਰਕੇ ਤੈਨੂੰ ਕਿਸੇ ਦੇ ਖੋਖੀ ਦੀ ਲੋੜ ਨਹੀਂ। ਘਰ ਤਾਂ ਤੇਰੇ
ਸਭ ਕੁਛ ਹੈ।
ਮਹਾ ਸਾਜ ਹੂੰ ਕੇ ਸਾਜਾ, ਜਿਹਦੇ ਕੋਲ ਬਹੁਤ ਸਾਜੋ ਸਮਾਨ ਹੈ, ਉਹਦੇ ਨਾਲੋਂ ਵੀ ਜ਼ਿਆਦਾ ਤੇਰੇ ਕੋਲ, ਤੇਰੇ ਘਰ ਸਭ ਕੁਝ ਹੈ।
ਮਹਾ ਜੋਗ ਹੂੰ ਕੇ ਜੋਗ ਹੋ।
ਮਹਾਜੋਗ ਹੂੰ ਕੇ ਜੋਗ ਹੋ, ਜਿਨ੍ਹਾਂ ਕੋਲ ਮਹਾਯੋਗੀ ਆਪਣੇ ਆਪ ਨੂੰ ਕਹਾਉਂਦੇ ਨੇ ਨਾ, ਉਹਨਾਂ ਦੀ ਵੀ ਬਿਰਤੀ ਟੁੱਟ ਜਾਂਦੀ ਹੈ, ਤੇਰੀ ਬਿਰਤੀ ਲੱਗੀ ਹੋ ਰਹਿੰਦੀ ਹੈ। ਤੂੰ ਸਾਰਿਆਂ ਨਾਲ ਜੁੜਿਆ ਹੋਇਆ। ਮਹਾਜੋਗੀ ਸਿਰਫ ਆਪਣੇ ਨਾਲ ਜੁੜਦਾ। ਜੋਗੀ ਕੀ ਹੈ? ਆਪਣੇ ਮੂਲ ਨਾਲ ਜੁੜਨਾ ਜੋਗ ਹੈ। ਉਹ ਆਪਣੇ ਨਾਲ ਜੁੜਦਾ, ਤੂੰ ਆਪਣੇ ਨਾਲ ਜੁੜ ਕੇ ਸਾਰੇ ਸੰਸਾਰ ਨਾਲ ਜੁੜਿਆ ਹੈ, ਪਰ ਅੰਦਰ ਦੀ ਜੁੜਿਆ ਹੈ, ਬਾਹਰ ਦੀ ਨਹੀਂ ਜੁੜਿਆ ਹੈ। ਜੁੜਿਆ ਹੋਇਆ ਹੋਵੇ ਔਰ ਮੋਹ ਨਾ ਹੋਵੇ, ਉਹ ਜੋਗ ਹੈ। ਜੁੜਿਆ ਹੋਇਆ ਹੋਵੇ, ਮੋਹ ਨਾ ਹੋਵੇ, ਉਹ ਜੋਗ ਹੈ। ਇੱਕੋ ਜਿਹਾ ਜੁੜਿਆ ਹੋਵੇ, ਬੈਰੀ ਬਗਾਨਾ ਨਾ ਹੋਵੇ, ਉਹਨੂੰ ਕਹਿੰਦੇ ਨੇ ਜੋਗ। ਇਹ ਨਹੀਂ ਜੁੜਿਆ ਹੋਇਆ ਹੈਗਾ ਜਿਵੇਂ ਅਸੀਂ ਜੁੜੇ ਹੋਏ ਹਾਂ। ਅਸੀਂ ਕਦੇ ਘੱਟ ਜੁੜੇ ਹੋਏ ਹਾਂ, ਕਦੇ ਵੱਧ ਜੁੜੇ ਹੋਏ ਹਾਂ। ਇੱਕੋ ਜਿਹਾ ਜੁੜਿਆ ਹੋਵੇ।
ਧਰਈਆ ਦਰੁਮ ਛਾਲ ਕੇ।
ਤਰਈਆ ਅੰਦਰੋਂ ਵਿਸ਼ਾਲ ਕੇ, ਭਾਵੇਂ ਲੱਕ ਨੂੰ ਨਾ ਜਾਂ ਸਰੀਰ ਤੇ ਦਰਖਤਾਂ ਦਾ ਛਿਲਕਾ ਹੀ ਪਹਿਨਦਾ ਹੋਵੇ। ਦਰਖਤਾਂ ਦੇ ਪੱਤੇ ਔਰ ਛਿਲਕਾ ਹੀ ਪਹਿਨਦੇ ਨੇ ਨਾ ਜੋਗੀ।
ਹਾਂ, ਧਰਈਆ ਦਰੁਮ ਛਾਲ ਕੇ।
ਧਾਰਨ ਕੀਤੀ ਹੋਵੇ ਦਰਖਤ ਦਰਖਤ ਨੂੰ ਕਹਿੰਦੇ ਛਿਲਕਾ ਹੀ ਪਹਿਨਦਾ ਹੋਵੇ, ਇੰਨਾ ਮੋਹ ਨਾ ਹੋਵੇ ਉਹਦੇ 'ਚ ਕਿਸੇ ਚੀਜ਼ ਵਾਸਤੇ।
ਉਹਦੇ ਨਾਲੋਂ ਵੀ ਜ਼ਿਆਦਾ ਯੋਗ ਹੈ ਤੈਨੂੰ। ਕਿਸੇ ਵਸਤਰ ਦੀ ਲੋੜ ਨਾ ਸਮਝਦਾ ਹੋਵੇ। ਦਰਖਤਾਂ ਦੀ ਜਿਹੜੀ ਹੁੰਦੀ ਹੈ ਨਾ, ਪੱਤੇ, ਛਿਲਕਾ, ਬਹੁਤ ਸਾਰੇ ਦਰਖਤਾਂ ਦਾ ਛਿਲਕਾ ਵੀ ਇਹੋ ਜਿਹਾ ਹੁੰਦਾ ਨਾ, ਉਹ ਕੱਪੜੇ ਜਿਵੇਂ ਕੇਲਾ ਹੈ, ਕੇਲੇ ਦਾ ਛਿਲਕਾ ਨਹੀਂ ਹੁੰਦਾ, ਉਹ ਛਿਲਕਾ ਲਾਹ ਲਾਹ ਕੇ ਉਹਦੇ ਕੱਪੜੇ ਬਣ ਜਾਂਦੇ ਨੇ, ਉਹੀ ਪਹਿਨਦਾ ਹੋਵੇ ਬਸ।
ਕਾਮਨਾ ਕੇ ਕਰ ਹੈ, ਕੁਬਿੱਧਤਾ ਕੋ ਹਰ ਹੈ।
ਕਾਮਨਾ ਕੇ ਕਾਰਨ ਤੂੰ ਕਾਮਨਾ ਕਰਨ ਵਾਲਾ, ਕਾਮਨਾਵਾਂ ਤੇਰੇ 'ਚ ਪੈਦਾ ਹੁੰਦੀਆਂ ਨੇ। ਸਾਰੀਆਂ ਕਾਮਨਾਵਾਂ ਕਿੱਥੋਂ ਹੁੰਦੀਆਂ ਨੇ ਸੰਸਾਰ ਦੇ ਵਿੱਚ? ਹਰ ਕਿਸੇ ਦੀ ਕਾਮਨਾ ਪੂਰੀ ਕਰਦਾ ਤੂੰ, ਇਹਦਾ ਮਤਲਬ ਤੇਰੇ 'ਚ ਵੀ ਕਾਮਨਾ ਹੈਗੀ ਆ। ਜਿਹੜਾ ਕਾਮਨਾ ਨਹੀਂ ਕਰਦਾ ਉਹਦੀ ਦੇਖੋ, ਕਿਸੇ ਦੀ ਕਾਮਨਾ ਪੂਰੀ ਕਰਨੀ ਵੀ ਤਾਂ ਇੱਕ ਕਾਮਨਾ ਹੀ ਹੈ। ਸਭ ਦੀਆਂ ਲੋੜਾਂ ਪੂਰੀਆਂ ਕਰਨਾ ਕਾਮਨਾ ਨਹੀਂ ਹੈ। ਸਾਨੂੰ ਆਪਣੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਕਾਮਨਾ ਸਾਡੇ 'ਚ। ਤੂੰ ਸਾਰੇ ਸੰਸਾਰ ਦਾ ਚਿੰਤਾ ਤੈਨੂੰ,
ਸਗਲ ਕੀ ਚਿੰਤਾ ਤਿਸ ਮਨ।
ਸਰਬ ਕੀ ਚਿੰਤਾ ਜਿਸ ਮਨ ਮਾਹਿ, ਚਿੰਤਾ ਜਿੱਥੇ ਕਾਮਨਾ ਹੈ ਉਹ।
ਕਾਮਨਾ ਕੇ ਕਰ ਹੈ,
ਕਾਮਨਾ ਕੇ ਕਰ ਹੈ,
ਕੁਬਿੱਧਤਾ ਕੋ ਹਰ ਹੈ।
ਪਰ ਕੁਬੁੱਧਤਾ ਕੋ ਹਰ ਹੈ, ਕੁਬੁੱਧੀ ਨਹੀਂ ਹੈ ਤੇਰੇ 'ਚ। ਬੁੱਧੀ ਨੂੰ ਪੁੱਠਾ ਗੇੜਾ ਨਹੀਂ ਆਉਂਦਾ, ਜਿੰਨਾ ਕਹਉਂਦਾ ਸਿੱਧਾ ਹੀ ਗੇੜਾ ਦਿੰਦਾ। ਪੁੱਠਾ ਜਿਹੜਾ ਗੇੜਨ ਲੱਗੇ ਨੇ ਨਾ ਬੁੱਧੀ ਨੂੰ, ਉਹਨਾਂ ਦੇ ਖਿਲਾਫ ਕੁਬੁੱਧਤਾ ਕੋ ਹਰ।
ਕਿ ਸਿੱਧਤਾ ਕੇ ਸਾਥੀ ਹੈ,
ਕਿ ਸਿੱਧਤਾ ਕੇ ਸਾਥੀ ਜਿਹੜੇ ਸਿੱਧੀ ਪ੍ਰਾਪਤ ਕਰਨ ਵਾਲੇ ਨੇ, ਸੋਝੀ ਪ੍ਰਾਪਤ ਕਰਨ ਵਾਲੇ ਨੇ, ਚੰਗੀ ਬੁੱਧੀ ਦੀ ਪ੍ਰਾਪਤੀ ਵਾਲੇ ਨੇ, ਸਿੱਧੇ ਕੰਮ ਕਰਨ ਵਾਲੇ ਨੇ, ਕੋ ਉਹਨਾਂ ਦਾ ਸਾਥੀ ਹੈ ਤੂੰ, ਉਹਨਾਂ ਦਾ ਸਾਥੀ ਹੈ, ਉਹਨਾਂ ਦਾ ਸਾਥ ਦਿੰਦਾ।
ਕਿ ਕਾਲ ਹੈ ਕੁਚਾਲ ਕੇ।
ਕਿ ਕਾਲ ਹੈ ਕੁਚਾਲ ਕੇ, ਜਿਹੜੀਆਂ ਕੁਚਾਲੇ ਚਾਲਾਂ ਚੱਲਦੇ ਨੇ, ਕੁਚਾਲ ਚਾਲਾਂ, ਕੁਚਾਲ ਚਾਲਾਂ ਕੀ ਨੇ? ਕਿ ਕਿਸ ਤਰੀਕੇ ਨਾਲ ਸੱਚ ਧਰਮ ਨੂੰ ਲੀਹੋਂ ਲਾਹ ਦਈਏ, ਕੁਚਾਲ ਚਾਲ ਹੈ। ਕਿਸ ਤਰੀਕੇ ਨਾਲ Sikhi ਨੂੰ ਫੇਲ ਕਰ ਦਈਏ ਨਾ। ਇਹ ਕਹਿ ਕੇ ਜੀ ਅਰਦਾਸ ਨਹੀਂ ਹੁੰਦੀ, ਇਹ ਤਾਂ ਜੀ ਦੇਵੀ ਦੀ ਗੱਲ ਹੈ। ਓੰਕਾਰ ਦਾ ਨਿਰੰਕਾਰ ਦਾ ਨਾਮ ਲਓ ਜੀ, ਫਲਾਣੇ ਦਾ ਲਓ ਜੀ। ਇਹ ਕੁਚਾਲ ਚਾਲ ਵਾਲੇ ਸਭ ਅੰਮ੍ਰਿਤ ਨਹੀਂ ਜੀ ਛਕਾਇਆ, ਨਾਮ ਤਾਂ ਬਾਣੀ ਕਿਹੜੀ ਪੜ੍ਹੀ ਸੀ। ਇਹ ਜਿਹੜੀਆਂ ਸਭ ਕੁਚਾਲ ਚਾਲਾਂ ਨੇ, ਇਹ ਕੁਚਾਲ ਚਾਲਾਂ ਨੂੰ ਕੁਚਲ ਦੇਣ ਵਾਲਾ ਤੂੰ, ਇਹਨਾਂ ਦਾ ਕਾਲ ਹੈ।
ਕਾਲ ਹੈ ਕੁਚਾਲ ਕੇ।
ਕਾਲ ਹੈ ਕੁਚਾਲ ਕੇ, ਇਹ ਸਾਰੀਆਂ ਕੁਚਾਲ ਚਾਲਾਂ ਨੇ ਨਾ ਕੁਟਲ ਨੀਤੀ।